ਬੀਤੇ ਕੱਲ ਲੁਧਿਆਣਾ ਦੇ ਵਿੱਚ ਇੱਕ ਮਹਿਲਾ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਅਤੇ ਵਾਕਿਆ ਉਦੋਂ ਹੋਇਆ ਜਦੋਂ ਪਤੀ ਵੱਲੋਂ ਦੱਸਿਆ ਗਿਆ ਕਿ ਅਸੀਂ ਇੱਕ ਹੋਟਲ ਦੇ ਵਿੱਚੋਂ ਜਦੋਂ ਖਾਣਾ ਖਾ ਕੇ ਵਾਪਸੀ ਆ ਰਹੇ ਸੀ ਤਾਂ ਕੁਝ ਨੌਜਵਾਨਾਂ ਨੇ ਸਾਡੇ ਤੇ ਹਮਲਾ ਕਰ ਦਿੱਤਾ, ਉਸ ਦੀ ਪਤਨੀ ਦਾ ਕਤਲ ਕੀਤਾ ਤਾਂ ਉਸ ਤੋਂ ਬਾਅਦ ਜਿਹੜੇ ਸੋਨੇ ਦੇ ਗਹਿਣੇ ਸੀ ਉਹ ਲੈ ਕੇ ਫਰਾਰ ਹੋ ਗਏ। ਤਾਂ ਤੁਹਾਨੂੰ ਵੀ ਸੁਣ ਕੇ ਰੋਂਗਟੇ ਖੜੇ ਹੋ ਜਾਣਗੇ ਕਿ ਜਦੋਂ ਪੁਲਿਸ ਨੇ ਇਨਕੁਆਇਰੀ ਕੀਤੀ ਤਾਂ ਪਤਾ ਲੱਗਿਆ ਕਿ ਪਤੀ ਵੱਲੋਂ ਹੀ ਆਪਣੀ ਪਤਨੀ ਦਾ ਕਤਲ ਕਰਵਾਇਆ ਗਿਆ। ਸਾਡੇ ਨਾਲ ਡੀਸੀਪੀ ਜਸਕਰਨ ਸਿੰਘ ਤੇਜਾ ਜੀ ਮੌਜੂਦ ਨੇ, ਗੱਲਬਾਤ ਕਰ ਲੈਣੇ। ਸਰ, ਕੀ ਹੈ ਪੂਰਾ ਮਾਮਲਾ? ਪਤੀ ਵੱਲੋਂ ਹੀ ਪਤਨੀ ਦਾ ਕਤਲ ਕਰਵਾਇਆ ਗਿਆ।
ਇਹ 15-16 ਦਰਮਿਆਨੀ ਰਾਤ ਜਿਹੜਾ ਡੇਹਲੋਂ ਥਾਣੇ ਦੇ ਏਰੀਏ 'ਚ ਸੀ, ਡੇਹਲੋਂ ਬਾਈਪਾਸ ਦੇ ਉੱਤੇ, ਉੱਥੋਂ ਇੱਕ ਸਾਨੂੰ ਥਰੂ ਕੰਟਰੋਲ ਰੂਮ ਮੈਸੇਜ ਆਇਆ ਸੀ ਵੀ ਇੱਕ ਲੇਡੀ ਦਾ ਮਰਡਰ ਕੀਤਾ ਗਿਆ ਤੇ ਉਹਦੇ ਕੋਲੋਂ ਗਹਿਣੇ ਲੁੱਟੇ ਗਏ, ਪਲੱਸ ਉਹਨਾਂ ਦੀ ਗੱਡੀ ਲੈ ਗਏ ਤੇ ਹਸਬੈਂਡ ਦੇ ਵੀ ਸੱਟਾਂ ਮਾਰੀਆਂ, ਉਹਨੂੰ ਸੁੰਘਾਇਆ।
ਜੀ। ਜੀ।
ਤਾਂ ਉਹਦੇ ਘਰ ਵਾਲੇ ਦੇ ਲੇਡੀ ਦੇ ਬਿਆਨ ਤੇ ਇੱਕ ਪਰਚਾ ਦਰਜ ਕੀਤਾ ਸੀ, ਜਿਹਦੇ ਵਿੱਚ ਉਹਨੇ ਸਾਰੀ ਇਹ ਕਹਾਣੀ ਬਣਾਈ ਸੀ ਵੀ ਮੈਨੂੰ ਮੇਰੀ ਵਾਈਫ ਦੇ ਸੱਟਾਂ ਮਾਰੀਆਂ, ਮੈਨੂੰ ਸੁੰਘਾਤਾ, ਅਣਪਛਾਤੇ ਬੰਦੇ ਆਏ, ਪਿੱਛੇ ਗੱਡੀ ਲਾਈ ਉਹਨਾਂ ਨੇ, ਮੇਰੀ ਗੱਡੀ ਵੀ ਲੈ ਗਏ, ਮੇਰੀ ਵਾਈਫ ਦੇ ਔਰਨਾਮੈਂਟਸ ਵਗੈਰਾ ਵੀ ਲੈ ਗਏ ਤੇ ਮੇਰੀ ਪਾਕਟ 'ਚੋਂ ਪੈਸੇ ਵੀ ਲੈ ਗਏ।
ਜੀ।
ਉਹਦੇ ਵਿੱਚ ਮਾਨਯੋਗ ਸਾਡੇ ਸੀਪੀ ਸਾਹਿਬ ਕੁਲਦੀਪ ਚਹਿਲ ਸਾਹਿਬ ਨੇ ਸਾਡੇ ਸਾਰੀ ਇੱਕ ਟੀਮ ਬਣਾਈ, ਜੇ ਸਾਡੀ ਸੀਆਈ ਦੀ ਟੀਮ ਵੀ ਸੀ ਤੇ ਮੇਰੇ ਨਾਲ ਜਿਹੜੇ ਮੇਰੇ ਏਡੀਸੀਪੀ 2 ਤੇ ਹੋਰ ਸਾਰੇ ਏਸੀਪੀ ਸਾਊਥ, ਇਹਨਾਂ ਸਾਰਿਆਂ ਨੇ ਅਸੀਂ ਫਿਰ ਉਹਦੇ ਉੱਤੇ ਜਿਹੜਾ ਵਰਕ ਕੀਤਾ, ਕਿਉਂਕਿ ਬੜਾ ਸੈਂਸਿਟਿਵ ਕ੍ਰਾਈਮ ਸੀ ਤੇ ਬੜੇ ਮਾੜੇ ਤਰੀਕੇ ਦੀ ਜਿਹੜੀ ਵਾਰਦਾਤ ਸੀ।
ਜੀ।
ਉਹਦੇ ਵਿੱਚ ਜਦੋਂ ਅਸੀਂ ਫਿਰ ਸਾਰਾ ਕੀਤਾ ਤਾਂ ਉਹਦੇ ਵਿੱਚ ਜਿਹੜਾ ਉਹਦਾ ਹਸਬੈਂਡ ਸੀ ਲੇਡੀ ਦਾ, ਜਿਹਨੇ ਮੁਕੱਦਮਾ ਦਰਜ ਕਰਾਇਆ ਸੀ, ਉਹ ਸਾਰੀ ਕਹਾਣੀ ਉਹਦੇ ਦੁਆਰਾ ਇੱਕ ਲੇਡੀ ਦੇ ਨਾਲ ਇਲਿਸਿਟ ਰਿਲੇਸ਼ਨ ਹੋਣ ਕਾਰਨ ਉਹਨੂੰ ਆਪਣੀ ਵਾਈਫ ਨੂੰ ਘਰ 'ਚ ਕਲੇਸ਼ ਰਹਿਣ ਕਰਕੇ ਉਹਨੂੰ ਉਹ ਡਿੱਕੇ ਨੂੰ ਪਰੇ ਕਰਨ ਵਾਸਤੇ ਤੇ ਉਸ ਲੇਡੀ ਦੇ ਨਾਲ ਅੱਗੇ ਆਪਣਾ ਮੈਰਿਜ ਕਰਾਉਣ ਵਾਸਤੇ ਤੇ ਉਹਨੇ ਇਹ ਸਾਰੀ ਕਹਾਣੀ, ਇਹ ਬੰਦੇ ਜਿਹੜੇ ਨੇ ਉਹਨੇ 6-7 5-6 ਬੰਦਿਆਂ ਨੂੰ ਹਾਇਰ ਕਰਕੇ ਉਹਨਾਂ ਨੂੰ ਪੈਸਿਆਂ ਦੀ ਡੀਲ ਕੀਤੀ, ਤਾਂ ਫਿਰ ਉਹਨਾਂ ਨੇ ਇਹ ਸਾਰੀ ਕਹਾਣੀ ਬਣਾ ਕੇ ਆਪਣੀ ਵਾਈਫ ਦਾ ਜਿਹੜਾ ਮਰਡਰ ਕਰਾਇਆ ਔਰ ਇਹ ਸਾਰੀ ਚੀਜ਼ ਨੂੰ ਛੁਪਾਉਣ ਵਾਸਤੇ ਇੱਕ ਲੁੱਟ ਦੀ ਜਿਹੜੀ ਕਹਾਣੀ ਬਣਾ ਕੇ ਪੁਲਿਸ ਨੂੰ ਪੇਸ਼ ਕੀਤੀ ਤੇ ਉਹਨੇ ਲੜਕੀ ਦੇ ਪਰਿਵਾਰ ਨੂੰ ਵੀ ਗੁੰਮਰਾਹ ਕੀਤਾ ਤੇ ਪੁਲਿਸ ਨੂੰ ਵੀ ਗੁੰਮਰਾਹ ਕੀਤਾ।
ਜੀ। ਹੂੰ। ਜੀ। ਹੂੰ। ਜੀ। ਹੂੰ। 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 ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸਿਰਫ ਉਹਨਾਂ ਦੀ ਜਿਹੜੀ ਪਤਨੀ ਸੀ ਆਪਸੀ ਰੋੜਾ ਬਣ ਰਹੀ ਸੀ, ਉਸ ਨੂੰ ਹਟਾਉਣ ਦੇ ਲਈ ਦੂਸਰੀ ਲੇਡੀ ਦੇ ਨਾਲ ਜਿਹੜਾ ਵਿਆਹ ਕਰਾਉਣਾ ਸੀਗਾ, ਇਸ ਲਈ ਪਤਨੀ ਦਾ ਜਿਹੜਾ ਕਤਲ ਕਰਵਾਇਆ ਗਿਆ।
ਦੇਖੋ, ਬਿਲਕੁਲ ਉਹਦਾ ਜਿਹੜਾ ਮੇਨ ਮੋਟਿਵ ਤਾਂ ਉਸ ਲੇਡੀ ਨਾਲ ਵਿਆਹ ਕਰਾਉਣਾ ਤੇ ਆਪਣੀ ਵਾਈਫ ਨੂੰ ਉਹਦਾ ਅੜਿੱਕੇ ਨੂੰ ਇੱਕ ਸਾਈਡ ਤੇ ਕਰਨਾ, ਤੇ ਉਹਦੇ ਵਿੱਚ ਉਹਨੇ ਇਹ ਸਾਰੀ ਲੁੱਟ ਦੀ ਤੇ ਇਹ ਸਾਰੀ ਵਾਰਦਾਤ ਬਣਾਈ।
ਹੂੰ। ਹੂੰ। ਹੂੰ।
ਉਹਦੇ ਵਿੱਚ ਹੁਣ ਸਾਡੀ ਟੀਮ ਨੇ ਅਸੀਂ ਸਾਰੇ 6 ਬੰਦੇ ਜਿਹੜੇ ਆ ਉਹਦੇ ਵਿੱਚ ਸਾਡੇ 7 ਗ੍ਰਿਫਤਾਰ ਹੋ ਚੁੱਕੇ ਆ, ਤਾਂ ਉਹਦੇ 'ਚ ਸਾਡਾ ਇੱਕ ਦੋਸ਼ੀ ਰਹਿੰਦਾ ਜਿਹੜਾ ਉਹਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ।
ਜੀ। ਹੂੰ।
ਤੇ ਵਾਰਦਾਤ ਜਿਹੜੀਆਂ ਵਰਤੀਆਂ ਹੋਈਆਂ ਗੱਡੀਆਂ, ਉਹਨਾਂ ਨੇ 2 ਗੱਡੀਆਂ, ਇੱਕ ਸਵਿਫਟ ਤੇ ਇੱਕ i20 ਵਰਤੀ, ਜਿਹੜੇ ਉਹਨਾਂ ਨੇ ਉਸ ਵਾਰਦਾਤ ਦੇ ਵਿੱਚ ਤੇਜ਼ਧਾਰ ਹਥਿਆਰ ਵਰਤੇ ਆ।
ਤਾਂ ਜਿਹੜੀ ਗੱਡੀ ਉੱਥੋਂ ਇੱਕ ਸਨੈਚ ਕਰਕੇ ਲਗਾਏ ਸੀ, ਜਿਹਦਾ ਉਹਨੇ ਬਣਾਇਆ ਸੀ ਉਹ, ਤੇ 6 ਦੋਸ਼ੀ ਜਿਹੜੇ ਅਸੀਂ ਹੁਣ ਤੱਕ ਗ੍ਰਿਫਤਾਰ ਕਰ ਲਏ।
ਸਰ, ਜਿਹੜੇ ਦੋਸ਼ੀਆਂ ਤੋਂ ਉਹਨਾਂ ਨੇ ਕਤਲ ਕਰਵਾਇਆ ਪਤੀ ਨੇ, ਜਿਨ੍ਹਾਂ ਨੂੰ ਪੈਸਾ ਦਿੱਤਾ ਸੀ, ਕਿੰਨੇ ਪੈਸੇ ਦਿੱਤੇ ਸੀ, ਕਿੱਥੇ ਦੇ ਰਹਿਣ ਵਾਲੇ ਸੀ, ਕੀ ਨਾਮ ਸੀ ਇਹਨਾਂ ਦੇ?
ਜਿਹੜੇ ਉਹਨਾਂ ਦੇ ਵਿੱਚ ਸਾਰੇ ਦੋਸ਼ੀ ਜਿਹੜੇ ਲੁਧਿਆਣੇ ਦੇ ਰਹਿਣ ਵਾਲੇ, ਕੁਝ ਸਾਹਨੇਵਾਲ ਦੇ ਏਰੀਆ ਦੇ ਤੇ ਕੁਝ ਇੱਧਰ ਸ਼ਹਿਰ ਦੇ ਵੱਲੋਂ ਆ। ਤਾਂ ਉਹਦੇ ਵਿੱਚ ਉਹਨਾਂ ਨੇ ਉਹਨਾਂ ਨਾਲ 2.5 ਲੱਖ ਰੁਪਏ ਦੇ ਵਿੱਚ ਡੀਲ ਕੀਤੀ ਸੀ ਕਿ ਮੈਂ ਤੁਹਾਨੂੰ 2.5 ਲੱਖ ਰੁਪਏ ਦਊਂਗਾ, ਐਡਵਾਂਸ ਦੇ ਤੌਰ ਤੇ 50,000 ਰੁਪਏ ਦੇ ਦਿੱਤਾ ਸੀ ਤੇ ਬਾਕੀ ਪੈਸੇ ਦੇਣ ਦੀ ਜਿਹੜੀ ਇਹ ਵਾਰਦਾਤ ਤੋਂ ਬਾਅਦ ਮੈਂ ਹੋਰ ਪੈਸੇ ਤੁਹਾਨੂੰ ਦਊਂਗਾ।
ਸਰ, ਪਤੀ ਦੇ ਵੱਲੋਂ ਜਿਸ ਲੜਕੀ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀਗਾ, ਕਿੰਨੇ ਸਮੇਂ ਤੋਂ ਸੀਗਾ, ਕੀ ਨਾਮ ਸੀ, ਇਹ ਆਪਸੀ ਕੰਮ ਕਰਦੇ ਸੀ ਆਪਸ ਵਿੱਚ, ਕਿੱਦਾਂ ਟੱਚ ਦੇ ਵਿੱਚ ਆਏ ਸਰ?
ਜਿਹੜੀ ਇਹ ਲੜਕੀ ਸੀ ਉਹ ਇਹਦੇ ਕੋਲ ਪਿਛਲੇ 4 ਸਾਲ ਤੋਂ ਕੰਮ ਕਰਦੀ ਸੀ ਔਰ ਇਹ ਜਿਹੜੇ ਇਹਨਾਂ ਦੇ ਆਪਸ 'ਚ ਰਿਲੇਸ਼ਨ ਹੈ ਪਿਛਲੇ 4 ਸਾਲ ਤੋਂ ਹੀ ਸੀ ਫਿਜ਼ੀਕਲੀ ਰਿਲੇਸ਼ਨ, ਤੇ ਹੋਰ ਵੀ ਇਹ ਬਾਹਰ ਅੰਦਰ ਉਹਦੇ ਨਾਲ ਜਾਂਦੇ ਰਹਿੰਦੇ ਸੀ। ਤੇ ਜਿਹੜੀ ਇਹ ਸਾਰੀਆਂ ਗੱਲਾਂ ਇਹਨੇ ਉਸ ਲੜਕੀ ਨਾਲ ਸਾਂਝੀਆਂ ਕਰਕੇ ਦੋਨਾਂ ਦੀ ਸਹਿਮਤੀ ਦੇ ਨਾਲ ਜਿਹੜੀ ਇਹਨਾਂ ਨੇ ਆਹ ਪਲੈਨਿੰਗ ਬਣਵਾਈ ਤੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਠੀਕ ਜੀ। ਤੇ ਸਰ, ਜਿਹੜੀ ਉਹ ਲੜਕੀ ਹੈ, ਲੜਕੀ ਵੀ ਗ੍ਰਿਫਤਾਰ ਕਰ ਲਈ ਗਈ ਹੈ ਔਰ ਜਿਸ ਦਿਨ ਇਹ ਘਟਨਾ ਵਾਪਰੀ ਹੈ ਪਤੀ ਨਾਲ ਸੀਗਾ, ਮੌਜੂਦ ਸੀ?
ਜਿਹੜਾ ਇਹਦਾ ਮਾਸਟਰਮਾਈਂਡ ਸੀ ਇਹ ਤਾਂ ਆਪਣੀ ਵਾਈਫ ਦੇ ਨਾਲ ਸੀ ਨਾ, ਇਹਦੀ ਸਾਰੀ ਇੱਕ ਸੋਚੀ ਸਾਜ਼ਿਸ਼ ਬਣਾਈ ਹੋਈ ਸੀ ਵੀ ਮੈਂ ਇੱਥੇ ਗੱਡੀ ਰੋਕੂੰਗਾ, ਇਸ ਤਰੀਕੇ ਨਾਲ ਤੁਸੀਂ ਆਉਂਗੇ, ਇਸ ਤਰੀਕੇ ਨਾਲ ਮੈਨੂੰ ਤੁਸੀਂ ਇੱਥੇ ਸੁੱਟੋ। ਵਾਈਫ ਦੇ ਉਹਦੇ ਸੱਟਾਂ ਮਾਰੀਆਂ, ਫਿਰ ਇਹਨੇ ਪੁਲਿਸ ਨੂੰ ਸਾਰਾ ਮਿਸਗਾਈਡ ਕੀਤਾ।
ਜੀ।
ਉੱਥੇ ਜਿਹੜੀ ਇਹ ਵਾਰਦਾਤ 2:40 42 ਮਿੰਟ ਦੀ, 12:40 42 ਮਿੰਟ ਦੀ ਵਾਰਦਾਤ ਹੈ, ਉਹ ਤੋਂ ਕਾਫੀ ਜਾ ਕੇ ਇਹਨੇ 25-30 ਮਿੰਟ ਅੱਧੇ ਘੰਟੇ ਬਾਅਦ ਜਦ ਤੱਕ ਉਹਨੂੰ ਦੇਖ ਨਹੀਂ ਲਿਆ ਵੀ ਇਹ ਬਿਲਕੁਲ ਹੁਣ, ਤਾਂ ਉਹ ਤੋਂ ਬਾਅਦ ਉਹਨੇ ਜਿਹੜਾ ਇਹ ਸਾਰਾ ਇਤਲਾਹ ਦੇਣੀ ਸ਼ੁਰੂ ਕੀਤੀ। ਸਾਡੀ ਜਿਹੜਾ ਪੁਲਿਸ ਦੀ ਟੀਮ ਨੂੰ, PCR ਨੂੰ ਜਿਹੜੀ ਇਤਲਾਹ ਜਦੋਂ ਆਲਮੋਸਟ ਸਾਨੂੰ 1:09 ਮਿੰਟ ਦੇ ਉੱਤੇ ਜਿਹੜਾ ਵਿਦਇਨ 10 ਔਰ 15 ਮਿੰਟਸ ਸਾਡੀ ਜਿਹੜੀ PCR ਦੀ ਟੀਮ ਉੱਥੇ ਪਹੁੰਚ ਗਈ। ਉਹਨਾਂ ਨੇ ਉਸ ਲੜਕੀ ਨੂੰ ਤੇ ਨਾਲ ਇਹਦਾ ਜਿਹੜਾ ਹਸਬੈਂਡ ਜਿਹਨੇ ਇਹ ਸਾਰਾ ਰਚਿਆ ਸੀ ਤੇ ਉਹਨੂੰ ਨਾਲ ਲੈ ਕੇ ਹਸਪੀਟਲ ਗਏ, ਉੱਥੋਂ ਰੈਫਰ ਕੀਤਾ ਉਹਨਾਂ ਨੇ DMC ਤੋਂ, DMC brought dead ਹੋਈ।
ਸਰ, ਇੱਕ ਲੜਕੀ ਦੇ ਜਿਹੜੇ ਪਰਿਵਾਰ ਵਾਲੇ ਸੀ ਉਹਨਾਂ ਨੇ ਵੀ ਧਰਨਾ ਲਗਾਇਆ ਸੀਗਾ, ਉਸ ਤੋਂ ਬਾਅਦ ਸੈਟੀਸਫਾਈ ਨੇ ਪਰਿਵਾਰ, ਗੱਲਬਾਤ ਹੋਈ ਹੈ?
ਦੇਖੋ, ਉਹ ਲੜਕੀ ਦੇ ਪਰਿਵਾਰ ਨੂੰ ਇਹਨੇ ਇਸ ਤਰੀਕੇ ਦੀ ਜਿਹੜੀ ਕਹਾਣੀ ਬਣਾਈ ਵੀ ਮੇਰੇ ਨਾਲ, ਤੁਹਾਡੀ ਬੇਟੀ ਨਾਲ, ਸਾਡੇ ਨਾਲ ਇਸ ਤਰੀਕੇ ਨਾਲ ਸਾਡੇ ਨਾਲ ਲੁੱਟ ਖੋਹ ਹੋ ਗਈ, ਪੈਸੇ ਲੈ ਗਏ, ਗਹਿਣੇ ਲੈ ਗਏ, ਤੁਹਾਡੀ ਬੇਟੀ ਤੇ ਸੱਟਾਂ ਮਾਰਤੀਆਂ। ਪਰ ਜਦੋਂ ਹੌਲੀ ਹੌਲੀ ਅਸੀਂ ਇਨਵੈਸਟੀਗੇਸ਼ਨ ਜਿਹੜੀ ਹੈ ਬਹੁਤ ਜਲਦੀ ਔਰ ਬੜੇ ਅੱਛੇ ਤਰੀਕੇ ਨਾਲ ਜਦੋਂ ਇਨਵੈਸਟੀਗੇਸ਼ਨ ਕੀਤੀ ਤੇ ਇਹ ਸਾਰੀ ਗੱਲ ਜਿਹੜੀ ਹੈ ਦੋਸ਼ੀਆਂ ਨੂੰ ਨਾਲ ਦੇ ਨੂੰ ਕੋ ਅਕਿਊਜ਼ਡਾਂ ਨੂੰ ਫੜ ਕੇ ਜਦੋਂ ਸਾਰੀ ਗੱਲ ਨੰਗੀ ਕੀਤੀ ਤਾਂ ਪਰਿਵਾਰ ਇਸ ਗੱਲ ਨੂੰ ਸਮਝ ਗਿਆ ਵੀ ਇਹਨੂੰ, ਤਾਂ ਉਹਨਾਂ ਨੇ ਫਿਰ ਜਦੋਂ ਇਹਦੇ ਖਿਲਾਫ ਵੀ ਹੁਣ ਕਾਰਵਾਈ ਲਈ ਸਾਰਾ ਜਿਹੜਾ ਉਹ ਕਰ ਰਹੇ।
ਤੇ ਸਰ, ਜਿਹੜੇ 6 ਦੋਸ਼ੀ ਤੁਸੀਂ ਗ੍ਰਿਫਤਾਰ ਕੀਤੇ, ਇਹਨਾਂ ਦੇ ਕੋਲ ਤੇਜ਼ਧਾਰ ਹਥਿਆਰ ਸੀ, ਕਿਸ ਤਰੀਕੇ ਦੇ ਨਾਲ ਇਹਨਾਂ ਨੇ ਮਰਡਰ ਕੀਤਾ?
ਇਹਨਾਂ ਕੋਲ ਜਿਹੜੇ ਸ਼ਾਰਪ ਵੈਪਨ ਵੀ ਸੀ, ਕੁਝ ਡੰਡੇ ਵੀ ਸੀ ਤੇ ਜਿਹੜੀ ਇਹਨਾਂ ਨੇ ਗੱਡੀਆਂ ਵਾਰਦਾਤ ਬਣੀਆਂ ਉਹ ਸਾਰੀਆਂ ਹੀ ਅਸੀਂ ਆਲਮੋਸਟ ਰਿਕਵਰ ਕਰ ਚੁੱਕੇ।
ਸੋ ਲੁਧਿਆਣਾ ਦੇ ਵਿੱਚ ਬੀਤੇ ਕੱਲ ਇੱਕ ਜਿਹੜੀ ਲੜਕੀ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਤਾਂ ਉਸ ਤੋਂ ਬਾਅਦ ਜਿਹੜਾ ਉਸਦੇ ਪਤੀ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਸੀ ਕਿ ਅਸੀਂ ਹੋਟਲ ਦੇ ਵਿੱਚੋਂ ਜਦੋਂ ਖਾਣਾ ਖਾ ਕੇ ਬਾਹਰ ਨਿਕਲਿਆ ਤਾਂ ਕੁਝ ਲੋਕਾਂ ਨੇ ਸਾਡੇ ਤੇ ਹਮਲਾ ਕਰ ਦਿੱਤਾ, ਲੁੱਟ ਖੋਹ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਕਰਨ ਆਏ ਸੀ। ਇਹ ਗੱਲ ਜਿਹੜੀ ਪੁਲਿਸ ਨੂੰ ਦੱਸੀ ਗਈ ਸੀ। ਤਾਂ ਉਸ ਤੋਂ ਬਾਅਦ ਜਦੋਂ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਤਾਂ ਪਤਾ ਲੱਗਿਆ ਕਿ ਪਤੀ ਵੱਲੋਂ ਹੀ ਸਾਰਾ ਮਾਸਟਰਮਾਈਂਡ ਇਹ ਜਿਹੜਾ ਤਰੀਕਾ ਜਿਹੜਾ ਅਪਣਾਇਆ ਗਿਆ, ਕਿਉਂਕਿ ਇੱਕ ਲੜਕੀ ਦੇ ਨਾਲ ਪ੍ਰੇਮ ਸੰਬੰਧ ਸੀਗਾ, ਜਿਸ ਦੇ ਚੱਲਦੇ ਆਪਣੀ ਪਤਨੀ ਨੂੰ ਕੁਝ ਨੌਜਵਾਨਾਂ ਨੂੰ ਜਿਹੜਾ ਪੈਸਾ ਦੇ ਕੇ, ਤਕਰੀਬਨ 2.5 ਲੱਖ ਰੁਪਇਆ ਦੇ ਕੇ ਆਪਣੀ ਪਤਨੀ ਦਾ ਕਤਲ ਕਰਵਾਇਆ ਗਿਆ। ਤਾਂ ਹਾਲਾਂਕਿ 6 ਦੋਸ਼ੀ ਪੁਲਿਸ ਨੇ ਗ੍ਰਿਫਤਾਰ ਕਰ ਲਿੱਤੇ ਗਿਆ। ਤਾਂ ਬੜੀ ਮੰਦਭਾਗੀ ਘਟਨਾ ਜੋ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿਹਦੇ ਵਿੱਚ ਪਤੀ ਵੱਲੋਂ ਹੀ ਆਪਣੀ ਪਤੀ ਨੂੰ 2.5 ਲੱਖ ਰੁਪਇਆ ਦੇ ਕੇ ਉਸ ਦਾ ਕਤਲ ਕਰਵਾਇਆ ਗਿਆ। ਹਾਲਾਂਕਿ ਉਹਨਾਂ ਨੂੰ ਪੁਲਿਸ ਨੇ ਹੁਣ ਗ੍ਰਿਫਤਾਰ ਵੀ ਕਰ ਲਿਆ, ਇੱਕ ਦੋਸ਼ੀ ਜਿਹੜਾ ਉਹ ਫਰਾਰ ਹੈ। ਜੁੜੇ ਰਹੋ Rozana Spokesman ਦੇ ਨਾਲ। ਧੰਨਵਾਦ।